ਕਰਤਾ ਕੰਮ ਉਹੀ ਜਿਹਦੇ ਤੋਂ ਮੈਂ ਡਰਦਾ ਸੀ। ਤਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਕਰੋਨਾ ਟਾਈਮ ਦੇ ਵਿੱਚ ਵੈਕਸੀਨੇਸ਼ਨ ਕਰਵਾਈ ਆ, ਤਾਂ ਉਹਨਾਂ ਤੱਕ ਇਹ ਵੀਡੀਓ ਸਾਂਝੀ ਜ਼ਰੂਰ ਕਰ ਦਿਓ। ਤਾਂ ਇਸ ਵੈਕਸੀਨ ਦਾ ਇੱਕ ਕਾਲਾ ਸੱਚ ਨਿਕਲ ਕੇ ਸਾਹਮਣੇ ਆਇਆ, ਤਾਂ ਜਿਹੜਾ ਹਰ ਇੱਕ ਨੂੰ ਪਤਾ ਲੱਗਣਾ ਚਾਹੀਦਾ। ਤੇ ਨਾਲ ਦੀ ਨਾਲ ਇਹ ਗੱਲਾਂ ਖੁਦ ਮੈਂ ਨਹੀਂ ਕਹਿ ਰਿਹਾ, ਤਾਂ ਜਿਹੜੀ ਕੰਪਨੀ ਨੇ ਕੋਵੀਸ਼ੀਲਡ ਵੈਕਸੀਨ ਬਣਾਈ ਆ, ਉਹ ਕੰਪਨੀ ਖੁਦ ਆਪਣੇ ਆਪ ਕਹਿ ਰਹੀ ਹੈ ਤੇ ਕੋਰਟ ਦੇ ਵਿੱਚ ਜਾ ਕੇ ਕਹਿ ਰਹੀ ਆ। ਤਾਂ ਉਹਦੇ ਕੁਝ ਸਾਈਡ ਇਫੈਕਟ ਨਜ਼ਰ ਆਏ ਨੇ। ਸਾਈਡ ਇਫੈਕਟ ਕਿਹੜੇ ਨੇ, ਸਭ ਤੋਂ ਪਹਿਲਾਂ ਮੈਂ ਉਹ ਦੱਸ ਦਿੰਨਾਗਾ। ਤਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਵੀਸ਼ੀਲਡ ਵੈਕਸੀਨ ਲਵਾਈ ਆ, ਤਾਂ ਉਹਨਾਂ ਨੂੰ ਹਾਰਟ ਅਟੈਕ, ਬ੍ਰੇਨ ਸਟ੍ਰੋਕ ਤੇ ਨਾਲ ਦੀ ਨਾਲ ਹੋਰ ਜਿਹੜੇ ਅੱਗੇ ਸਾਈਡ ਇਫੈਕਟ ਜਿਵੇਂ ਕਿ ਬਲੱਡ ਕਲੌਟਸ, ਯਾਨੀ ਕਿ ਖੂਨ ਦੇ ਗਤਲੇ, ਖੂਨ ਜੰਮਣਾ, ਇਹ ਸਾਈਡ ਇਫੈਕਟ ਨਜ਼ਰ ਆ ਰਹੇ ਹੈਗੇ। ਤਾਂ ਇਹ ਵੈਕਸੀਨ ਵਾਲੇ ਪਹਿਲਾਂ ਰੂਮਰ ਚੱਲੀ ਜਾਂਦੇ ਹੁੰਦੇ ਸੀ, ਯਾਨੀ ਕਿ ਅਫਵਾਹਾਂ ਆਪਾਂ ਸਮਝਦੇ ਹੁੰਦੇ ਸੀ ਕਿ ਵੈਕਸੀਨ ਲਵਾਉਣ ਵਾਲਿਆਂ ਨੂੰ ਇਦਾਂ ਇਦਾਂ ਹੋ ਸਕਦਾ, ਪਰ ਇਹ ਗੱਲ ਹੁਣ ਖੁਦ ਜਿਹੜੀ ਕੰਪਨੀ ਆ ਉਹ ਬਣਾ ਰਹੀ ਸੀ ਜਿਹੜੀ ਵੈਕਸੀਨ, ਤਾਂ ਉਹਨੇ ਕੋਰਟ ਦੇ ਵਿੱਚ ਖੁਦ ਇਹ ਗੱਲ ਮੰਨੀ ਹੈਗੀ। ਤਾਂ ਗੱਲ ਮੰਨੀ ਵੀ ਕਿਵੇਂ, ਉਹ ਵੀ ਤੁਹਾਨੂੰ ਦੱਸ ਦਾਂਗਾ। ਤਾਂ ਇਹ ਜਿਹੜੇ ਟੀਕੇ ਸੀਗੇ, ਇਹ ਕਰੋਨਾ ਨੂੰ ਰੋਕਣ ਦੇ ਲਈ ਲਾਏ ਗਏ ਸੀ, ਪਰ ਇਹਦੇ ਹੁਣ ਜਿਹੜੇ ਗਲਤ ਪ੍ਰਭਾਵ, ਦੁਸ਼ਪ੍ਰਭਾਵ ਜਿਹੜੇ ਪੈਣੇ ਸ਼ੁਰੂ ਹੋ ਗਏ, ਤਾਂ ਕੰਪਨੀ ਦੇ ਵੱਲੋਂ ਵੀ ਇਹ ਗੱਲ ਹੁਣ ਮੰਨੀ ਗਈ ਆ। ਤਾਂ ਇਹ ਗੱਲ ਸਾਹਮਣੇ ਕਿਵੇਂ ਆਈ? ਤਾਂ ਜੈਮੀ ਸਕਾਟ ਨਾਂ ਦੇ ਇੱਕ ਵਿਅਕਤੀ ਦੇ ਵੱਲੋਂ ਮੁਕੱਦਮਾ ਦਾਇਰ ਕੀਤਾ ਜਾਂਦਾ ਕਿ ਉਹਨੂੰ ਪ੍ਰੋਬਲਮਾਂ ਹੈਗੀਆਂ। ਤਾਂ ਜਿਹੜੀ ਕੋਵੀਸ਼ੀਲਡ ਬਣਾਈ ਸੀਗੀ, ਉਹ ਕੰਪਨੀ ਜਿਹੜੀ ਹੈਗੀ ਐਸਟਰਾਜ਼ੈਨੇਕਾ ਨੇ ਬਣਾਈ ਸੀਗੀ ਇਹ ਜਿਹੜੀ ਆ ਕੋਵੀਸ਼ੀਲਡ, ਤਾਂ ਉਹਦੇ ਖਿਲਾਫ ਆ ਜਿਹੜਾ ਮੁਕੱਦਮਾ ਉਹ ਦਾਇਰ ਕਰ ਦਿੰਦਾ ਕੋਰਟ ਦੇ ਵਿੱਚ। ਤਾਂ ਕੋਰਟ ਦੇ ਵਿੱਚ ਅਪ੍ਰੈਲ 2021 ਦੇ ਵਿੱਚ ਉਹਨੇ ਕੇਸ ਕੀਤਾ ਸੀ ਕਿ ਮੈਨੂੰ ਇਹ ਜਿਹੜੀ ਆ ਵੈਕਸੀਨ ਲਵਾਉਣ ਦੇ ਕਾਰਨ ਮੇਰੇ ਦਿਮਾਗੀ ਜਿਹੜੀ ਹਾਲਤ ਆ ਖਰਾਬ ਹੋ ਗਈ, ਯਾਨੀ ਕਿ ਦਿਮਾਗ ਦੀ ਜਿਹੜੀ ਬਿਮਾਰੀ ਤੋਂ ਉਹ ਪੀੜਤ ਹੋ ਗਿਆ। ਤਾਂ ਇਹ ਚੀਜ਼ਾਂ ਦੱਸੀਆਂ, ਉਹਦੀਆਂ ਰਿਪੋਰਟਾਂ ਵੀ ਪੇਸ਼ ਕੀਤੀਆਂ ਗਈਆਂ ਤੇ ਬਾਅਦ ਦੇ ਵਿੱਚ ਹਵਾਲੇ ਦਿੱਤੇ ਜਾਂਦੇ ਆ ਇੱਕ ਦੂਜੇ ਦੀਆਂ ਜਿਹੜੀਆਂ ਮੁਕੱਦਮੇ ਹੁੰਦੇ ਹੈਗੇ। ਤਾਂ ਉਦੋਂ ਬਾਅਦ ਜਿਹੜੀ ਆ ਉਹ ਕਹਿੰਦਾ ਕਿ ਮੇਰੇ ਖੂਨ ਦੇ ਥੱਬੇ ਵੀ ਬਣਦੇ ਆ, ਯਾਨੀ ਕਿ ਗਤਲੇ ਜੇ ਬਣਨ ਲੱਗ ਜਾਂਦੇ ਆ ਖੂਨ ਦੇ, ਤੇ ਹਾਰਟ ਅਟੈਕ ਤੇ ਹੋਰ ਜਿਹੜੀਆਂ ਬਿਮਾਰੀਆਂ ਉਹ ਵੀ ਸਾਰੀਆਂ ਗਿਣਾਈਆਂ ਜਾਂਦੀਆਂ ਕਿ ਇਦਾਂ ਇਦਾਂ ਜਿਹੜਾ ਵੈਕਸੀਨ ਲਵਾਉਣ ਨਾਲ ਮੈਨੂੰ ਦੁਸ਼ਪ੍ਰਭਾਵ ਜਿਹੜੇ ਸਰੀਰ ਦੇ ਉੱਤੇ ਹੋਏ ਆ। ਤੇ ਬਾਅਦ ਦੇ ਵਿੱਚ ਆ ਜਿਹੜੀ ਇਹ ਕੰਪਨੀ ਆ ਜਿਹਨੇ ਕੋਵੀਸ਼ੀਲਡ ਬਣਾਈ ਸੀ, ਤਾਂ ਉਹਦੇ ਵੱਲੋਂ ਵੀ ਕੋਰਟ ਦੇ ਵਿੱਚ ਮੰਨਿਆ ਗਿਆ ਕਿ ਹਾਂ, ਇਹ ਵੈਕਸੀਨ ਲਵਾਉਣ ਦੇ ਨਾਲ ਕੁਝ ਹੱਦ ਤੱਕ ਇਹ ਜਿਹੜੀਆਂ ਬਿਮਾਰੀਆਂ ਤੁਹਾਨੂੰ ਲੱਗ ਸਕਦੀਆਂ ਨੇ, ਪਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਘੱਟ ਕੇਸ ਨੇ ਕਿ ਜਿਨ੍ਹਾਂ ਦੇ ਵਿੱਚ ਹਾਰਟ ਅਟੈਕ ਆਇਆ ਹੋਵੇ, ਖੂਨ ਦੇ ਧੱਬੇ ਬਣੇ ਹੋਣ ਜਾਂ ਇਦਾਂ ਦੀਆਂ, ਪਰ ਜਿਹੜੀ ਵੈਕਸੀਨ ਲਵਾਉਣ ਦੇ ਨਾਲ ਆ ਇਹ ਬਿਮਾਰੀਆਂ ਜ਼ਰੂਰ ਆ ਰਹੀਆਂ ਨੇ। ਤਾਂ ਇਹ ਕੰਪਨੀ ਨੇ ਖੁਦ ਯੂਕੇ ਦੀ ਕੋਰਟ ਦੇ ਵਿੱਚ ਮੰਨੀ ਆ ਇਹ ਗੱਲ। ਤਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਵੀਸ਼ੀਲਡ ਵੈਕਸੀਨ ਲਵਾਈ ਆ, ਤਾਂ ਉਹਨਾਂ ਨੂੰ ਇਹ ਜਿਹੜੀ ਆ ਸਿੰਪਟਮ ਹੋ ਸਕਦਾ। ਉਹ ਕਹਿੰਦੇ ਵੀ ਸਾਰੇ ਲੋਕਾਂ ਨੂੰ ਨਹੀਂ ਹੈਗੀ ਇਹ ਚੀਜ਼, ਪਰ ਕੁਛ ਕੁ ਹੱਦ ਤੱਕ ਜਿਹੜੇ ਵਿੱਚ ਆ ਉਹਨਾਂ ਲੋਕਾਂ ਨੂੰ ਇਹ ਬਿਮਾਰੀਆਂ ਲੱਗ ਸਕਦੀਆਂ, ਹਾਰਟ ਅਟੈਕ ਦਾ ਖਤਰਾ ਹੋ ਸਕਦਾ, ਬ੍ਰੇਨ ਸਟ੍ਰੋਕ ਦਾ ਖਤਰਾ ਹੋ ਸਕਦਾ ਤੇ ਨਾਲ ਦੀ ਨਾਲ ਇਹ ਖੂਨ ਦੇ ਧੱਬੇ ਵੀ ਬਣਾ ਸਕਦਾ। ਹੋ ਸਕਦਾ ਕਿ ਕੁਝ ਲੋਕਾਂ ਨੂੰ ਇਸ ਚੀਜ਼ ਦੇ ਨਾਲ ਫਰਕ ਨਾ ਪਵੇ, ਪਰ ਜਦੋਂ ਹੁਣ ਗੱਲ ਜਿਹੜੀ ਸਾਹਮਣੇ ਆਈ ਆ, ਤਾਂ ਪਰ ਉਹਨਾਂ ਨੂੰ ਟੈਨਸ਼ਨ ਜ਼ਰੂਰ ਹੋਣੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਵੈਕਸੀਨ ਲਵਾਈ ਆ, ਤਾਂ ਉਹਨਾਂ ਤੱਕ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ, ਕਿਉਂਕਿ ਐਡੇ ਪੈਮਾਨੇ ਦੇ ਉੱਤੇ ਇਹ ਵੈਕਸੀਨ ਲੱਗੀ ਆ, ਪੂਰੇ ਇੰਡੀਆ ਦੇ ਵਿੱਚ ਇਹ ਵੈਕਸੀਨੇਸ਼ਨ ਕੀਤੀ ਗਈ ਆ। ਤਾਂ ਆਪਾਂ ਨੂੰ ਧੱਕੇ ਦੇ ਨਾਲ ਫੜ ਫੜ ਕੇ ਵੈਕਸੀਨ ਆ ਜਿਹੜੀ ਸਾਰੇ ਲੋਕਾਂ ਨੂੰ ਕਰਵਾਈ ਗਈ ਆ, ਪਰ ਹੁਣ ਜਦੋਂ ਐਡਾ ਵੱਡਾ ਨੁਕਸਾਨ ਹੁੰਦਾ, ਕੰਪਨੀ ਖੁਦ ਮੰਨ ਰਹੀ ਹੈ ਕਿ ਸਾਨੂੰ ਜਿਹੜੀ ਇਸ ਚੀਜ਼ ਦੇ ਵਿੱਚ ਆ ਜਿਹੜੀ ਆ ਦੇਖਣ ਨੂੰ ਮਿਲ ਰਹੀਆਂ ਨੇ, ਦੁਸ਼ਪ੍ਰਭਾਵ ਦੇਖਣ ਨੂੰ ਮਿਲ ਰਿਹਾ ਤਾਂ ਪਰ ਇਹਦਾ ਹੁਣ ਜ਼ਿੰਮੇਵਾਰ ਕੌਣ ਆ? ਤਾਂ ਉਸ ਵਿਅਕਤੀ ਦੇ ਵੱਲੋਂ, ਜੇਮੀ ਸਕਾਟ ਦੇ ਵੱਲੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ ਹੈ ਕਿ ਮੈਨੂੰ ਇਹ ਵੈਕਸੀਨ ਲਵਾਉਣ ਦੇ ਨਾਲ ਆ ਜਿਹੜਾ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਚਿੰਬੜ ਗਈਆਂ। ਤਾਂ ਤੁਹਾਨੂੰ ਇਸ ਬਾਰੇ ਕੀ ਲੱਗਦਾ, ਕਮੈਂਟ ਕਰਕੇ ਆਪਣੀ ਰਾਏ ਆ ਜਿਹੜੀ ਜ਼ਰੂਰ ਦਿਓ।